ਸ਼ੀਲੂ ਆਇਆ ਹਰਿਆਣੇ ਵਾਲਾ ਸ਼ੀਲੂ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਵੀ ਕਬੱਡੀ ਹੁੰਦੀ ਹੈ ਦੁਨੀਆ ਦੇ ਕਿਸੇ ਮੁਲਕ ਚ ਚਲੇ ਜਾਓ ਚਾਹੇ ਪੰਜਾਬ ਹੈ ਚਾਹੇ ਅਮਰੀਕਾ ਹੈ ਚਾਹੇ ਕੈਨੇਡਾ ਹੈ ਚਾਹੇ ਇੰਗਲੈਂਡ ਹੈ ਚਾਹੇ ਨਿਊਜ਼ੀਲੈਂਡ ਹੈ ਚਾਹੇ ਆਸਟ੍ਰੇਲੀਆ ਹੈ ਇਹ ਲੋਕੀ ਗੱਲਾਂ ਕਰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ ਸ਼ੀਲੂ ਦਾ ਕੋਈ ਤੋੜ ਨਹੀਂ ਲੈ ਵੀ ਸ਼ੁਰੂ ਥੋੜਾ ਜਿਹਾ ਇਧਰ ਆਈ ਇਹ ਲੋਕਾਂ ਦੀਆਂ ਗੱਲਾਂ ਲੋਕ ਪੁੱਛਣਾ ਚਾਹੁੰਦੇ ਆ ਲੋਕਾਂ ਦੇ ਮਨ ਦੇ ਵਲਵਲਿਆ ਲੋਕਾਂ ਦੇ ਸਵਾਲ ਹੈ ਬਿਸ਼ੀਲੂ ਹਰਿਆਣਾ ਤੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਕਦੋਂ ਖੇਡਣ ਆਇਆ ਸੀ ਕੋਈ ਯਾਦ ਆਦਾ ਸਾਬਾ ਜ਼ਰੂਰ ਲੋਕਾਂ ਨੂੰ ਦੱਸਣਾ ਵੀ ਸ਼ੀਲੂ ਪਹਿਲੀ ਵਾਰ ਪੰਜਾਬ ਦੇ ਕਦੋਂ ਆਇਆ ਸੀ ਕਿਹੜਾ ਟੂਰਨਾਮੈਂਟ ਸੀ ਜੇ ਕੋਈ ਯਾਦ ਆਦਾ ਟੂਰਨਾਮੈਂਟ ਦਾ ਯਾਦ ਨਹੀਂ ਸ਼ੀਲੂਆਂ ਦਾ ਨਾਂ ਪਰ 2020 ਦੇ ਲਾਸਟ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਟੂਰਨਾਮੈਂਟ ਖੇਡਿਆ ਸੀ ਹਾਂ 19 ਦੀ ਸਟਾਰਟਿੰਗਾਂ ਦੇ ਵਿੱਚ ਪੰਜਾਬ ਦੇ ਪਹਿਲਾ ਟੂਰਨਾਮੈਂਟ ਖੇਡਿਆ ਕਿਹੜੀ ਟੀਮ ਨੇ ਖੇਡਿਆ ਸੀ ਪਹਿਲਾ ਮੈਚ ਬਿੱਟੂ ਨੇ ਟੀਮ ਬਣਾਈ ਸੀ ਸੁਰਖਪੁਰ ਦੇ ਨਾਲ ਸਾਂਝੀ ਤੇ ਪਹਿਲਾ ਮੈਚ ਫਿਰ ਪਹਿਲਾ ਮੈਚ ਕਿਦਾਂ ਲੂਜ਼ ਕੀਤਾ ਕਿ ਕੀ ਬਣਿਆ ਪਹਿਲਾ ਮੈਚ ਪੰਜਾਬ ਖੇਡਿਆ ਤੇ ਪਹਿਲਾ ਹੀ ਮੈਚ ਸ਼ਿਲੂ ਕਹਿੰਦਾ ਵੀ ਅਸੀਂ ਜਿੱਤਿਆ ਸੀਗਾ ਤੇ ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਕਿੰਨੇ ਜੱਫੇ ਲਾਏ ਸੀ ਪਹਿਲੇ ਮੈਚ ਦੇ ਫਾਈਨਲ ਦੇ ਵਿੱਚ 4 ਜੱਫੇ ਲਾਏ ਸੀ ਸ਼ਿਲੂ ਨੇ ਉਸ ਦਿਨ ਬੈਸਟ ਕੌਣ ਬਣਿਆ ਸੀ ਬੈਸਟ ਜੱਫੀ ਯੋਦਾ ਸੁਰਖਪਰੀਓ ਨੇ 5 ਜੱਫੇ ਲਾ ਕੇ ਉਹ ਬੈਸਟ ਬਣਿਆ ਸੀਗਾ ਸ਼ਿਲੂ ਯਾਰ ਹੁਣ ਦੇਖ ਤੂੰ ਰੋਜ਼ ਹੀ ਜੱਦ ਹੈ ਨਵੇਂ ਟਰੈਕਟਰ ਵੀ ਜੱਤਲੇ ਗੱਡੀਆਂ ਵੀ ਜੱਤਲੀਆਂ ਮੈਨੂੰ ਲੱਗਦਾ ਵੀ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਸ਼ਿਲੂ ਨਾ ਜਿੱਤਿਆ ਹੋਵੇ ਤੇ ਮੈਨੂੰ ਲੱਗਦਾ ਵੀ ਕੋ ਹਣ ਜਿੱਤਾਂ ਵਾਲੇ ਦਾ ਤੇਰੇ ਬਹੁਤ ਝੰਡੇ ਝੁਲਦੇ ਆ ਪਰ ਕਿੰਨੇ ਕ ਮੈਚ ਆ ਜਿਹੜੇ ਪੰਜਾਬ ਚ ਤੂੰ ਖੇੜ ਕੇ ਜਿਹੜੇ ਲੂਜ਼ ਕੀਤੇ ਆ ਜਿੱਦੇ ਤੂੰ ਫਾਈਨਲ ਦੇ ਵਿੱਚ ਨਹੀਂ ਜਾ ਸਕਿਆ ਯਾਦ ਹੈ ਟੋਟਲ ਪਿਛਲੇ 6 ਸਾਲਾਂ ਸ਼ਿਲੂਆਂ ਦਾ ਵੀ 15 ਕ ਮੇਲੇ ਮੈਂ ਹਰੇ ਨਹੀਂ ਤੇ ਬਾਬੇ ਦੀ ਐਸੀ ਕਿਰਪਾ ਵੀ ਰੋਜ਼ ਹੀ ਜਿੱਤਦਾ ਇੱਕ ਵਾਰੀ ਸ਼ਿਲੂ ਨਹੀਂ ਤਾੜੀਆਂ ਮਾਰੋ ਯਾਰ ਜ਼ੋਰਦਾਰ ਬਹੁਤ ਵੱਡੀ ਇਹ ਜਿੱਦਾਂ ਜਿਹੜੀ ਸ਼ਿਲੂ ਦੀ ਬਾਡੀ ਆ ਨਾ ਇਹ ਬਹੁਤ ਇਦਾਂ ਦੀਆਂ ਬਾਡੀਆਂ ਘੱਟ ਥੱਕਦੀਆਂ ਨੇ ਬਿੱਟੂ ਭਾਈ ਆ ਬੂਟੇ ਭਾਈ ਵਲਕਰਨ ਕਲਿਆਣ ਸੁਖੇ ਆਇਆ ਕਹਿੰਦਾ ਵੀ ਚਾਰ ਪੰਜ ਦਿਨ ਪਹਿਲਾਂ ਮੈਂ ਪੁੱਛਿਆ ਵੀ ਆਪਣੀ ਕਲਿਆਣ ਸੁਖੇ ਦੀ ਟੀਮ ਐਂਟਰ ਐ ਮਹਾਪੁਰਸ਼ਾਂ ਦਾ ਮੇਲਾ ਜਨਸਾਹਬ ਦੀ ਧਰਤੀ ਗੁੰਮਟੀ ਦੇ ਵਿੱਚ ਵੀ ਤੂੰ ਸਾਡੀ ਟੀਮ ਲਈ ਖੇਡੇਗਾ ਕਹਿੰਦਾ ਵੀ ਕੋਈ ਗੱਲ ਨਹੀਂ ਤੁਸੀਂ ਕਹਿਤਾ ਮੈਂ ਖੇਡੂਗਾ ਕਹਿੰਦਾ ਕਿੰਨੇ ਪੈਸੇ ਕਹਿੰਦਾ ਪੈਸਿਆਂ ਦਾ ਕੋਈ ਚੱਕਰ ਨਹੀਂ ਆਪਾਂ ਮੌਕੇ ਤੇ ਕਰ ਲਾਂਗੇ ਵਾਅਦਾ ਕਰ ਕਹਿੰਦਾ ਵੀ ਜਿਨ੍ਹਾਂ ਤੋਂ ਲੈਨੇ ਆ ਠੋਕ ਕੇ ਲੈਨੇ ਆ ਪਰ ਜਿਨ੍ਹਾਂ ਨਾਲ ਯਾਰੀ ਐ ਉਥੇ ਯਾਰੀ ਸਰ ਤੇ ਵੀ ਖੇਡ ਜਾਨੇ ਆ ਇਹ ਸ਼ਿਰੂ ਦੁਨੀਆ ਦਾ ਮੰਨਿਆ ਪਰ ਮੰਨਿਆ